ਅੱਜ ਦੀ ਇਸ ਗੱਲਬਾਤ 'ਚ ਮੇਰੇ ਨਾਲ ਪੰਜਾਬੀ ਸੱਭਿਆਚਾਰ ਨਾਲ ਬਹੁਤ ਹੀ ਗੂੜ੍ਹਾ ਸੰਬੰਧ ਰੱਖਣ ਵਾਲੇ ਇਨਸਾਨ ਤੇ ਮੁਰਝਾਏ ਚਿਹਰਿਆਂ ਤੇ ਹਾਸੇ ਪ੍ਰਗਟ ਕਰਨ ਵਾਲੇ ਗਿੱਧਾ ਕੋਚ pal Singh smaon ਮੇਰੇ ਨਾਲ ਨੇ। ਸੋ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਪਾਲ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਕੀਮਤੀ ਸਮੇਂ 'ਚੋਂ ਸਮਾਂ ਕੱਢਿਆ ਜੀ।
ਸ਼ੁਕਰੀਆ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੁਹਾਡੇ ਜ਼ਰੀਏ ਅੱਜ ਆਪਾਂ ਬਹੁਤ ਸਾਰੀਆਂ ਗੱਲਾਂ ਸਾਡੇ ਦਰਸ਼ਕਾਂ ਨਾਲ ਕਰਾਂਗੇ, ਸੋ ਸ਼ੁਕਰੀਆ ਤੁਹਾਡਾ ਵੀ।
ਹਾਂਜੀ, ਸਭ ਤੋਂ ਪਹਿਲਾਂ ਮੇਰਾ ਪਹਿਲਾ ਸਵਾਲ ਆ ਜੀ ਵੀ ਪਾਲ ਸਿੰਘ ਤੋਂ pal Singh smaon ਬਣਨ ਦਾ ਜਿਹੜਾ ਸਫ਼ਰ ਹੈ ਜੀ, ਸਟਰਗਲ ਆ, ਕਿੰਨਾ ਟਾਈਮ ਲੱਗਿਆ ਤੇ ਕਿਹੜਾ ਕਿਹੜਾ ਜੀ ਔਕੜਾਂ ਦਾ ਸਾਹਮਣਾ ਕਰਨਾ ਪਿਆ?
ਦੇਖੋ, ਪਾਲ ਸਿੰਘ ਸਮਾਉਂ ਨੂੰ pal Singh smaon ਬਣਨ 'ਚ ਬਹੁਤ ਲੰਬਾ ਸਮਾਂ ਲੱਗਿਆ, ਘੱਟੋ ਘੱਟ ਮੈਨੂੰ ਲੱਗਦਾ 28-29 ਸਾਲ ਲੱਗੇ ਹੋਣਗੇ, ਹੈ ਨਾ।
ਕਿਵੇਂ ਜੀ? ਅੱਛਾ ਜੀ।
ਅਤੇ ਜਦੋਂ ਘਰਾਂ ਦੇ ਵਿੱਚ ਗਰੀਬੀਆਂ ਬੜੀਆਂ ਸੀ ਨਾ, ਬੜੀ ਗਰੀਬੀ 'ਚ ਉੱਠੇ, ਸਟਰਗਲ ਕਰੀ, ਵੈਲ ਐਜੂਕੇਟਡ ਹੋਏ, ਹੈ ਨਾ, ਪੜ੍ਹਾਈਆਂ ਯੂਨੀਵਰਸਿਟੀ ਤੱਕ ਦੀਆਂ ਪੜ੍ਹਾਈਆਂ ਕਰੀਆਂ, ਡਾਕਟਰੇਟ ਤੱਕ ਪਹੁੰਚੇ, ਹੈ ਨਾ।
ਹਾਂਜੀ ਹਾਂਜੀ। ਹਾਂਜੀ।
ਅਤੇ ਕਿਉਂਕਿ ਜਦੋਂ ਕੋਈ ਕਾਮਯਾਬ ਹੋ ਜਾਂਦਾ ਹੁੰਦਾ ਨਾ, ਉਹਦੀ ਮਤਲਬ ਕਿ ਚਮਕ ਦਮਕ ਤਾਂ ਆਪਾਂ ਨੂੰ ਨਜ਼ਰ ਆ ਜਾਂਦੀ ਹੁੰਦੀ, ਪਰ ਉਹਦੀ ਪਿੱਛੇ ਉਹਨੇ ਕਿਹੜੇ ਕਿਹੜੇ ਹਾਲਾਤਾਂ ਵਿੱਚ ਲੰਘਿਆ, ਇਹ ਬਹੁਤ ਘੱਟ ਲੋਕਾਂ ਨੂੰ ਪਤਾ ਹੁੰਦਾ, ਹੈ ਨਾ।
ਹਾਂਜੀ।
ਅਤੇ ਮੈਨੂੰ ਲੱਗਦਾ ਕਲਾਕਾਰ ਤਾਂ ਜਿਹੜੇ ਕਾਮਯਾਬ ਹੁੰਦੇ ਨੇ, ਸਾਰਿਆਂ ਦੀ ਆਪਣੀ ਆਪਣੀ ਹਿਸਟਰੀ ਹੁੰਦੀ ਹੈ, ਹਰ ਇੱਕ ਚਿਹਰੇ ਦੇ ਪਿੱਛੇ ਉਹਦੀ ਇੱਕ ਸਟੋਰੀ ਹੈ, ਹੈ ਨਾ।
ਹਾਂਜੀ।
ਸੋ ਮੈਂ ਕਦੇ ਹਾਲਾਤਾਂ ਤੋਂ ਹਾਰਿਆ ਨਹੀਂ ਸੀਗਾ, ਡਟ ਕੇ ਸਾਹਮਣਾ ਕਰਿਆ ਅਤੇ ਮੈਂ ਆਪਣੇ ਹਾਲਾਤਾਂ ਨੂੰ, ਆਪਣੀ ਗਰੀਬੀ ਨੂੰ ਜਾਂ ਆਪਣੇ ਉਸ ਮਾੜੇ ਵਕਤ ਨੂੰ ਪੂਰਾ ਲੱਕ ਤੋੜਿਆ ਮੈਂ ਉਹਦਾ, ਲੱਕ ਤੋੜ ਕੇ ਮਤਲਬ ਕਿ ਭਿਉਂ ਭਿਉਂ ਕੇ ਕੱਢੀ ਮੈਂ ਗਰੀਬੀ ਆਪਣੇ ਘਰੋਂ, ਹੈ ਨਾ।
ਅੱਛਾ ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਹਾਂਜੀ
ਸੋ ਪਰਮਾਤਮਾ ਦੀ ਬੜੀ ਮਿਹਰ ਸੀਗੀ ਅਤੇ ਸਬਰ ਰੱਖਿਆ ਅਤੇ ਲਗਨ ਸੀਗੀ ਆਪਣੇ ਅੰਦਰ, ਹੈ ਨਾ, ਤਾਂ ਉਸ ਅਕਾਲ ਪੁਰਖ ਵਾਹਿਗੁਰੂ 'ਤੇ ਵਿਸ਼ਵਾਸ ਸੀ, ਮਿਹਨਤ ਕਰਦੇ ਰਹੇ।
ਹਾਂਜੀ ਹਾਂਜੀ।
ਸੋ ਮਿਹਨਤ ਨੇ ਜੋ ਵੀ ਕੁਝ ਆ, ਹਾਂ ਮੈਂ ਅੱਜ ਮੇਰੀ ਸਖਤ ਮਿਹਨਤ ਅਤੇ ਉਸ ਵਾਹਿਗੁਰੂ ਦੀ ਅਪਾਰ ਕਿਰਪਾ
ਇੱਕ ਤੁਸੀਂ ਆਪਣੇ ਪਿੰਡ 'ਚ ਜੀ ਧੀਆਂ ਦਾ ਘਰ ਬਣਾਇਆ ਹੋਇਆ ਜੀ, ਉਹ ਕਿਵੇਂ ਮਨ 'ਚ ਆਇਆ?
ਜੀ। ਉਹ ਤੁਹਾਨੂੰ ਪਤਾ ਵੀ ਸਾਡੇ ਪਿੰਡ ਸਮਾਉਂ ਦੀਆਂ ਜਿਹੜੀਆਂ ਤੀਆਂ ਨੇ ਨਾ, ਉਹ ਵਿਸ਼ਵ ਪ੍ਰਸਿੱਧ ਨੇ, ਹੈ ਨਾ।
ਹਾਂਜੀ।
ਜਦੋਂ ਤੀਆਂ ਵੈਂਟੀਲੇਟਰ 'ਤੇ ਸੀ, ਕਹਿਣ ਤੋਂ ਭਾਵ ਤੀਆਂ ਆਖਰੀ ਸਾਹਾਂ 'ਤੇ ਸੀ, ਖਤਮ ਹੋਣ ਵਾਲੇ ਸੀਗੀਆਂ, ਤਾਂ ਮੇਰੇ ਪਿੰਡ ਸਮਾਂ ਦੇ ਵਿੱਚੋਂ ਹੀ ਇਹ ਤੀਆਂ ਦਾ ਆਗਾਜ਼ ਹੋਇਆ ਸੀ, ਮੁੜ ਸਰਜੀਤ ਹੋਈਆਂ ਸੀ।
ਅੱਛਾ ਜੀ। ਠੀਕ ਹੈ ਜੀ। ਹਾਂਜੀ।
ਸੋ ਕੁੜੀਆਂ ਦੇ ਜਿਹੜੇ ਅੰਦਰਲੇ ਦਰਦ ਨੇ, ਉਹਨੂੰ ਬਹੁਤ ਘੱਟ ਲੋਕ ਸਮਝਦੇ ਨੇ, ਹੈ ਨਾ।
ਹਾਂਜੀ।
ਕਈਆਂ ਕੁੜੀਆਂ ਦੇ ਵਿਚਾਰੀਆਂ ਦੇ ਪੇਕੇ ਨਹੀਂ ਹੁੰਦੇ, ਕਈਆਂ ਦੇ ਭਰਾ ਨਹੀਂ ਹੁੰਦਾ, ਹੈ ਨਾ, ਕਈਆਂ ਦੇ ਹੁੰਦੇ ਹੋਏ ਵੀ ਨਹੀਂ ਉਹਨਾਂ ਨਾਲ ਵਰਤਦੇ।
ਹਾਂਜੀ।
ਤਾਂ ਮੇਰਾ ਫੀਲਡ ਖੇਤਰੀ ਮੇਰਾ ਕੁੜੀਆਂ ਨਾਲ ਸੰਬੰਧਿਤ ਸੀਗਾ, ਤਾਂ ਮੇਰੇ ਕੋਲ ਕੁੜੀਆਂ ਜਦੋਂ ਆਉਂਦੀਆਂ ਸੀ ਤਾਂ ਉਹਨਾਂ ਦੇ ਅੰਦਰਲੇ ਜਿਹੜੇ ਦਰਦ ਆਪਣੇ ਬਿਆਨ ਕਰਦੀਆਂ ਸੀ ਨਾ, ਅਤੇ ਫਿਰ ਉਹ ਮੈਂ ਦੇਖਦੇ ਹੋਏ ਤਾਂ ਮੈਂ ਸੋਚਿਆ ਵੀ ਨਹੀਂ, ਵੀ ਇੱਕ ਪਿਰਤ ਪਾਈ ਜਾਵੇ, ਹੈ ਨਾ, ਵੀ ਕੁੜੀਆਂ ਦਾ ਵੀ ਘਰ ਹੋਣਾ ਚਾਹੀਦਾ, ਵਿਚਾਰੀਆਂ ਕਿੱਥੇ ਜਾਣਾ, ਹੈ ਨਾ, ਹੈ ਨਾ।
ਹਾਂਜੀ। ਹਾਂਜੀ। ਸਹੀ ਗੱਲ ਹੈ, ਸਹੀ ਗੱਲ।
ਅਤੇ ਤਾਂ ਇਸ ਕਰਕੇ ਵੀ ਮੈਂ ਉਹ ਹਰ ਇੱਕ ਚੀਜ਼ ਬਸ ਇੱਕ ਸੁਨੇਹਾ ਹੀ ਹੁੰਦਾ ਗਾ। ਹੁਣ ਮੈਂ ਪੂਰੇ ਵਿਸ਼ਵ ਦੀਆਂ ਜਾਂ ਇੰਡੀਆ ਦੇ ਪੰਜਾਬ ਦੀਆਂ ਕੁੜੀਆਂ ਦੇ ਲਈ ਤਾਂ ਮੈਂ ਘਰ ਬਣਾਉਣ ਦੇ ਹਜੇ ਕਾਬਲ ਨਹੀਂ ਹੋਇਆ, ਪਰ ਮੈਂ ਇੱਕ ਸੁਨੇਹਾ ਦਿੱਤਾ।
ਹਾਂਜੀ ਹਾਂਜੀ।
ਮੈਂ ਆਪਣੇ ਪਿੰਡ ਇੱਕ ਘਰ ਬਣਾਇਆ, ਉਹਦਾ ਨਾਂ ਹੀ ਧੀਆਂ ਦਾ ਘਰ ਰੱਖਿਆ। ਤੋਂ ਜਦੋਂ ਕੁੜੀਆਂ ਉੱਥੇ ਤਿੱਥ ਤਿਉਹਾਰ ਜਿਵੇਂ ਤੀਆਂ, ਦੀਵਾਲੀ, ਲੋਹੜੀ ਮਨਾਉਣ ਆਉਂਦੀਆਂ ਨੇ, ਤਾਂ ਉਹ ਮੇਰੇ ਪਿੰਡ ਸਮਾਉਂ ਆਉਂਦੀਆਂ ਨੇ ਅਤੇ ਲੰਬਾ ਸਮਾਂ ਉੱਥੇ ਰੁਕਦੀਆਂ ਨੇ।
ਅੱਛਾ ਜੀ। ਹਾਂਜੀ।
ਤਾਂ ਉਹ ਇੱਕ ਸਮਾਜ ਦੇ ਲਈ ਬਹੁਤ ਵੱਡਾ ਸੁਨੇਹਾ ਹੈਗਾ, ਹੈ ਨਾ, ਵੀ ਇਹਨਾਂ ਕੁੜੀ।
ਸੰਧਾਰਾ ਵੀ ਤੁਸੀਂ ਆਪਣੇ ਕੋਲੋਂ ਦਿੰਦੇ ਜੀ, ਉਹ ਕਿਵੇਂ ਮਨ 'ਚ ਆਏ?
ਹਾਂ, ਸੰਧਾਰਾ ਦੇਖੋ ਸਾਡੀ ਇੱਕ ਬੜੀ ਪੁਰਾਤਨ ਰਸਮ ਹੈ, ਹੈ ਨਾ।
ਹਾਂਜੀ।
ਪਹਿਲਾਂ ਹਰ ਇੱਕ ਮਾਪੇ ਆਪਣੀਆਂ ਧੀਆਂ ਨੂੰ ਸੁਗਾਤਾਂ ਦਿੰਦੇ ਸੀ ਸਾਉਣ ਮਹੀਨੇ ਦੀਆਂ, ਹੈ ਨਾ।
ਠੀਕ ਹੈ ਜੀ।
ਤਾਂ ਉਹ ਵੀ ਅਸੀਂ ਪੀਪੇ ਨੇ ਜਿਹੜੇ ਪੁਰਾਣੇ ਬਾਹਰ ਕਢਾਏ, ਹੈ ਨਾ, ਭੁੱਲ ਗਏ ਸੀਗੇ, ਆਪਣੀਆਂ ਕੁੜੀਆਂ ਕੋਲੋਂ ਜਾਣਾ ਲੋਕਾਂ ਨੇ ਵਿਸਰ ਗਏ ਸੀ, ਹੈ ਨਾ। ਸਮਾਂ ਇੰਨੀ ਤੇਜ਼ ਰਫ਼ਤਾਰ ਨਾਲ ਚੱਲ ਪਿਆ, ਸਮਾਂ ਹੀ ਨਹੀਂ ਸੀਗਾ।
ਹਾਂਜੀ।
ਸੋ ਅਸੀਂ ਸੰਧਾਰੇ ਵੀ ਦੇਣੇ ਆਰੰਭ ਕੀਤੇ, ਜਿਹਦੇ ਵਿੱਚ ਪਕਵਾਨ, ਕੱਪੜਾ, 100 ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਕੁੜੀਆਂ ਨੂੰ ਦਿੰਦੇ ਹੁੰਦੇ ਹਾਂ, ਨਾ।
ਅੱਛਾ ਜੀ।
ਤਾਂ ਉਹ ਅਸੀਂ ਸਾਡੇ ਪਿੰਡ ਸਮਾਉਂ ਤੋਂ ਸ਼ੁਰੂ ਕੀਤੀਆਂ ਅਤੇ ਜਿਹਦੇ ਵਿੱਚ ਉਹਨਾਂ ਨੂੰ ਸਾਰੇ ਸੰਧਾਰੇ ਦਿੱਤੇ ਜਾਂਦੇ ਨੇ। ਸੋ ਇਹ ਸੰਧਾਰੇ ਅਸੀਂ ਆਪਣੀ ਜਿੰਨੀ ਮੈਂ ਆਪਣੀ ਮਿਹਨਤ ਕਰਦੇ ਹਾਂ, ਕਮਾਈ ਜੋ ਵੀ ਦਿਲ ਫੁੱਲ ਭੇਟਾ ਹੁੰਦੇ ਅਸੀਂ ਦਸਵਾਂ ਦਸੌਂਧਾ ਜਿਹੜਾ ਉਹ ਬੇਟੀਆਂ ਦੇ ਲਈ ਕੱਢਦੇ ਹਾਂ।
ਅੱਜ ਦੀ ਟਾਈਮ 'ਚ ਜੀ ਪਾਲ ਸਿੰਘ ਕਿਸ ਚੀਜ਼ ਦੀ ਕਮੀ ਮਹਿਸੂਸ ਕਰ ਰਿਹਾ ਜੀ?
ਕਮੀ ਤਾਂ ਦੇਖੋ, ਮੈਂ ਜ਼ਿਆਦਾ ਭਾਵੁਕ ਨਹੀਂ ਹੋਣਾ ਚਾਹੁੰਦਾ, ਹੈ ਨਾ, ਅਤੇ ਵਾਹਿਗੁਰੂ ਨੇ ਬਹੁਤ ਕੁਛ ਦਿੱਤਾ, ਹੈ ਨਾ।
ਹਾਂਜੀ। ਹਾਂਜੀ, ਨਹੀਂ।
ਮੈਂ ਹਾਂ, ਪਰ ਮੇਰੇ ਜਨਮ ਵੇਲੇ ਮੇਰੇ ਮਾਤਾ ਦੀ ਮੌਤ ਹੋ ਗਈ ਸੀ ਅਤੇ ਮੈਂ ਆਪਣੀ ਮਾਂ ਨੂੰ ਬਹੁਤ ਮਹਿਸੂਸ ਕਰਦਾ ਅਤੇ ਮੇਰੇ ਕੁਝ ਕਰੀਬੀ ਮਿੱਤਰ ਨੇ ਜਿਹੜੇ ਮੈਥੋਂ ਦੂਰ ਬੈਠੇ ਨੇ ਅਤੇ ਉਹਨਾਂ ਨੂੰ ਮੈਂ ਬਹੁਤ ਜ਼ਿਆਦਾ ਮਹਿਸੂਸ ਕਰਦਾ।
ਅੱਛਾ ਜੀ। ਹਾਂਜੀ। ਦੌਲਤ ਤੇ ਸ਼ੋਹਰਤ ਤੋਂ ਪਾਸੇ ਹੋਈ।
ਹਾਂ, ਇਹ ਪਾਸੇ ਕਿਉਂਕਿ ਵਾਹਿਗੁਰੂ ਨੇ ਦੌਲਤਾਂ ਸ਼ੋਹਰਤਾਂ ਬਹੁਤ ਦਿੱਤੀਆਂ, ਹੈ ਨਾ, ਇਹ ਤਾਂ ਕੋਈ ਬਾਹਲੀ ਵੱਡੀਆਂ ਗੱਲਾਂ ਨਹੀਂ ਹੁੰਦੀਆਂ। ਅਤੇ ਸਕੂਨ ਜਿੱਥੋਂ ਸਕੂਨ ਮਿਲਦਾ ਹੋਵੇ, ਮੈਨੂੰ ਧੀਆਂ ਦਾ ਸਤਿਕਾਰ ਕਰਕੇ ਧੀਆਂ ਨੂੰ ਕੁਝ ਨਾ ਕੁਝ ਦੇ ਕੇ ਮੇਰੇ ਪਿੰਡ 'ਚ ਮੇਲੇ, ਹੈ ਨਾ, ਉਹ ਰੌਣਕਾਂ, ਸੰਯੁਕਤ ਪਰਿਵਾਰ ਹੀ ਮੇਰੀ ਰੂਹ ਦੇ ਸਕੂਨ ਹੈ ਨਾ। ਤੋ ਮੈਨੂੰ ਇਹ ਜਿਹੀਆਂ ਚੀਜ਼ਾਂ ਵਧੀਆ ਲੱਗਦੀਆਂ ਨੇ, ਕਲਚਰ ਆਪਣਾ, ਗਿੱਧਾ, ਭੰਗੜਾ, ਲੋਕ ਨਾਚ, ਲੋਕ ਗੀਤਾਂ ਨੂੰ ਉਹਨਾਂ ਨਾਲ ਜੁੜੇ ਹੋਏ ਹਾਂ, ਪਹਿਲੇ ਦਿਨ ਤੋਂ ਹੀ ਜੁੜੇ ਹੋਏ ਹਾਂ ਅਤੇ ਲੰਬਾ ਸਮਾਂ ਕਾਲਜਾਂ ਯੂਨੀਵਰਸਿਟੀਆਂ 'ਚ ਵਿਚਰੇ, ਅੱਜ ਵੀ ਵਿਚਰ ਰਹੇ ਹਾਂ।
ਹਾਂਜੀ। ਹਾਂਜੀ।
ਅਤੇ ਭਾਵੇਂ ਰੁਤਬੇ ਜਾਂ ਆਪਾਂ ਜਿੱਥੇ ਮਰਜ਼ੀ ਪਹੁੰਚੀਏ, ਪਰ ਅਸੀਂ ਉਹ ਚੀਜ਼ ਨਹੀਂ ਮੈਂ ਛੱਡੀ ਜਿੱਥੋਂ ਮੇਰਾ ਨਾਮ ਬਣਿਆ।
ਅੱਛਾ ਜੀ।
ਯੂਥ ਫੈਸਟੀਵਲ ਦੇ ਗਿੱਧਿਆਂ 'ਚ ਮੇਰਾ ਨਾਮ ਬਣਿਆ। ਮੈਂ ਗਿੱਧਾ ਅੱਜ ਵੀ ਹੰਢਾ ਰਿਹਾ, ਅੱਜ ਵੀ ਵੱਖ-ਵੱਖ ਕਾਲਜਾਂ ਦੇ ਵਿੱਚ ਅਸੀਂ ਸੇਵਾਵਾਂ ਦੇ ਰਹੇ ਹਾਂ।
ਠੀਕ।
ਪਰ ਕਿਸੇ ਟਾਈਮ ਜਦੋਂ ਹਾਲਾਤ ਬਹੁਤੇ ਵਧੀਆ ਨਹੀਂ ਸੀਗੇ, ਹੈ ਨਾ, ਕਾਲਜਾਂ ਤੋਂ ਕੋਈ ਨਾ ਕੋਈ ਕਾਲਜ ਸਾਨੂੰ ਫੀਸਾਂ ਦਿੰਦੇ ਹੁੰਦੇ ਸੀ, ਮਤਲਬ ਕਿ ਕਹਿਣ ਤੋਂ ਭਾਵ ਵੀ ਤਿਆਰੀ ਕਰਾਈ ਦੇ ਕੁਝ ਕੁ ਭੇਂਟਾਂ ਦੇ ਦਿੰਦੇ ਸੀ।
ਹਾਂਜੀ।
ਪਰ ਹੁਣ ਉਹ ਲਗਨ ਉਹੀ ਹੈ, ਪਰ ਕਾਲਜਾਂ ਤੋਂ ਹੁਣ ਕੋਈ ਬਹੁਤਾ ਪੈਸੇ ਦੀ ਡਿਮਾਂਡ ਨਹੀਂ ਕਰਦੇ। ਜੇ ਕੋਈ ਕਾਲਜ ਪੈਸਾ ਦਿੰਦੇ ਵੀ, ਉਹ ਕੁੜੀਆਂ 'ਤੇ ਲਾ ਦਿੰਦੇ ਆ, ਬਸ ਇੰਨਾ ਕੁ ਸਬਰ ਦਿੱਤਾ।
ਅੱਛਾ ਜੀ। ਅੱਜ ਦੀ ਪੀੜ੍ਹੀ ਸੱਭਿਆਚਾਰ ਤੋਂ ਟੁੱਟਦੀ ਜਾ ਰਹੀ ਹੈ, ਉਹਦਾ ਕਾਰਨ ਕੀ ਮੰਨਦੇ ਹੋ?
ਕਾਰਨ ਮੰਨਦੇ ਹਾਂ ਆਪਾਂ, ਪੱਛਮੀ ਪ੍ਰਭਾਵ ਜ਼ਿਆਦਾ ਪੈ ਗਿਆ, ਇੱਕ ਸੋਸ਼ਲ ਮੀਡੀਆ ਜ਼ਿਆਦਾ ਆ ਗਿਆ, ਹੈ ਨਾ। ਇੱਕ ਅਸੀਂ ਸਾਡੇ ਕੋਲ ਸਮਾਂ ਨਹੀਂ ਰਿਹਾ। ਪਹਿਲਾਂ ਨਾ ਸੰਯੁਕਤ ਪਰਿਵਾਰ ਹੁੰਦੇ ਸੀ, ਅਸੀਂ ਬੈਠ ਕੇ ਸਾਡੀਆਂ ਦਾਦੀਆਂ ਪੜਦਾਦੀਆਂ, ਚਾਚੀਆਂ ਤਾਈਆਂ ਆਪਸ 'ਚ ਅਸੀਂ ਗੱਲਾਂ ਕਰਦੇ ਸੀ ਸਾਰੀਆਂ, ਹੈ ਨਾ।
ਹਾਂਜੀ। ਹਾਂਜੀ।
ਅਤੇ ਪਰ ਹੁਣ ਅੱਜ ਸਮਾਂ ਇਹੋ ਜਿਹਾ ਕਿ ਸਾਰੇ ਹਰ ਟਾਈਮ ਸਾਡੇ ਬੱਚੇ ਸਾਰੇ ਫੋਨਾਂ 'ਚ ਬਿਜੀ ਨੇ, ਅਲੱਗ-ਅਲੱਗ ਕਮਰਿਆਂ 'ਚ ਰਹਿਣ ਲੱਗ ਗਏ, ਅਸੀਂ ਇਕੱਠੇ ਨਹੀਂ ਬਹਿੰਦੇ।
ਸਹੀ ਗੱਲ ਹੈ। ਹਾਂਜੀ।
ਇਸ ਕਰਕੇ ਗੱਲਾਂ ਅਸੀਂ ਉਹਨਾਂ ਨੂੰ ਦੱਸ ਹੀ ਨਹੀਂ ਰਹੇ।
ਹਾਂਜੀ।
ਸਾਡੇ ਪਿਛੋਕੜ ਬਾਰੇ, ਸਾਡਾ ਪਿਛੋਕੜ ਕਿੱਡਾ ਵੱਡਾ, ਕਿੰਨਾ ਅਮੀਰ ਆ, ਸਾਰਾ ਕੁਛ ਸਾਨੂੰ ਇਹ ਦੱਸਣ ਦਾ ਸਮਾਂ ਹੀ ਨਹੀਂ। ਹੁਣ ਤਾਂ ਯੂਨੀਵਰਸਿਟੀਆਂ ਰਹਿ ਗਈਆਂ ਜਿੱਥੇ ਜਾ ਕੇ 12 ਦਾ ਪਤਾ ਲੱਗਦਾ ਕੀ ਨੇ ਕਵੀਸ਼ਰੀਆਂ, ਕੀ ਨੇ ਨਾਚ, ਕੀ ਨੇ ਸਾਡਾ ਪਹਿਰਾਵਾ ਕੀ ਹੈ। ਜਿਹੜੇ ਬੱਚੇ ਤਾਂ ਕਾਲਜ ਯੂਨੀਵਰਸਿਟੀ ਵਿੱਚ ਪੜ੍ਹਦੇ ਨੇ, ਉਹ ਤਾਂ ਯੂਥ ਫੈਸਟੀਵਲ ਦੇ ਦਿਨਾਂ ਦੇ ਵਿੱਚ ਉਹਦੇ ਨਾਲ ਜੁੜ ਜਾਂਦੇ ਨੇ, ਪਰ ਜਿਹੜੇ ਨਹੀਂ ਪੜ੍ਹਦੇ ਉਹਨਾਂ ਨੂੰ ਪਤਾ ਹੀ ਨਹੀਂ, ਸਮਾਂ ਹੀ ਨਹੀਂ ਰਹਿ ਗਿਆ ਅੱਜ ਕੱਲ੍ਹ, ਹੈ ਨਾ।
ਹਾਂਜੀ।
ਤਾਂ ਮੈਂ ਤਾਂ ਤੁਹਾਡੇ ਜ਼ਰੀਏ ਹੀ ਕਹਿਣਾ ਵੀ ਸਾਡੀ ਨੌਜਵਾਨ ਪੀੜ੍ਹੀ ਨੂੰ ਆਪਣੀ ਵਿਰਾਸਤ ਨਾਲ, ਆਪਣੇ ਜਿਹੜਾ ਰਵਾਇਤਾਂ ਨੇ ਸਾਡੀਆਂ, ਉਹਦੇ ਨਾਲ ਜੁੜਨਾ ਚਾਹੀਦਾ, ਕਿਉਂਕਿ ਤਾਂ ਹੀ ਸਾਨੂੰ ਆਪਣਾ ਅਤੀਤ ਯਾਦ ਰਹਿਣਾ ਗਾ ਅਤੇ ਨਹੀਂ ਤਾਂ ਵਿਸਰਦਾ ਜਾ ਰਿਹਾ।
ਮੇਰਾ ਲਾਸਟ ਸਵਾਲ ਹੈ ਜੀ, ਅੱਜ ਦੇ ਯੂਥ ਨੂੰ ਤੁਹਾਡੇ ਵੱਲੋਂ ਮੈਸੇਜ ਕੀ ਹੈ ਜੀ?
ਨਹੀਂ, ਵੈਸੇ ਸੁਨੇਹਾ ਦੇਣ ਵਾਲਾ ਤਾਂ ਹਜੇ ਮੈਂ ਹੋਇਆ ਨਹੀਂ।
ਹਾਂਜੀ।
ਮੈਂ ਇਹੀ ਕਹਾਂਗਾ ਵੀ ਆਪਾਂ ਸਭ ਤੋਂ ਪਹਿਲਾਂ ਤਾਂ ਆਪਾਂ ਆਪਣੇ ਪਰਿਵਾਰ ਨੂੰ ਪਿਆਰ ਕਰੀਏ, ਆਪਣੇ ਪਰਿਵਾਰਾਂ ਦੇ ਵਿੱਚ ਇਕੱਠੇ ਰਹੀਏ, ਫਿਰ ਆਪਣੇ ਪਹਿਰਾਵੇ ਨੂੰ, ਸਾਡੇ ਖਾਣ ਪੀਣ ਨੂੰ ਅਤੇ ਸਾਡੀਆਂ ਰੀਤਾਂ ਰਵਾਇਤਾਂ ਨੂੰ ਸਾਰਿਆਂ ਨੂੰ, ਉਹਦੇ ਵਿੱਚ ਹੀ ਸਾਰਾ ਕੁਛ ਆ।
ਠੀਕ ਹੈ ਜੀ।
ਜਦੋਂ ਅਸੀਂ ਪਹਿਰਾਵਾ ਦੇਖ ਲਿਆ ਸਾਡਾ, ਸਾਡੀ ਦਸਤਾਰ ਦੇਖ ਲਈ, ਤਾਂ ਉਹਦੇ ਵਿੱਚ ਸਾਡਾ ਸਿੱਖ ਕਲਚਰ ਵੀ ਆ ਜਾਂਦਾ, ਸਾਡਾ ਸੱਭਿਆਚਾਰ ਵੀ ਆ ਜਾਂਦਾ ਹੁੰਦਾ।
ਹਾਂਜੀ। ਹਾਂਜੀ।
ਅਤੇ ਨਸ਼ਿਆਂ ਤੋਂ ਦੂਰ ਰਹੀਏ ਅਸੀਂ। ਅਤੇ ਇੱਕ ਪੜ੍ਹਾਈ ਵੱਲ ਧਿਆਨ ਦੇਈਏ, ਪੜ੍ਹ ਲਿਖ ਕੇ ਅਸੀਂ ਕਾਰੋਬਾਰ ਕਰੀਏ, ਆਪਣਾ ਖੇਤੀ ਨਾਲ ਜੁੜੀਏ, ਆਪਣੇ ਪੈਰਾਂ ਸਿਰ ਖੜ੍ਹੇ ਹੋਈਏ, ਹੈ ਨਾ। ਵਿਦੇਸ਼ਾਂ ਦੀ ਅਸੀਂ ਬਹੁਤੀ ਝਾਕ ਨਾ ਕਰੀਏ ਅਤੇ ਨਾ ਹੀ ਅਸੀਂ ਨਸ਼ਿਆਂ ਤੋਂ ਪਰਹੇਜ਼ ਕਰੀਏ, ਤਾਂ ਬਹੁਤ ਕੁਛ ਆ।
ਚਾਹ ਕਰਦੇ ਹਾਂ।
ਜੇ ਮਿਹਨਤ ਹੀ ਕਰਨੀ ਆ, ਬਾਹਰ ਜਾ ਕੇ ਵੀ ਅਸੀਂ ਕਰਦੇ ਹਾਂ ਤਾਂ ਇੱਥੇ ਜਾ ਕੇ ਕਰੀਏ, ਹੈ ਨਾ। ਤਾਂ ਮੈਨੂੰ ਲੱਗਦਾ ਸਾਡੇ ਵਰਗੇ ਵੀ ਦੇਖੋ ਮਿਹਨਤਾਂ ਕਰ ਕਰਕੇ ਪੈਰਾਂ ਸਿਰ ਹੋਏ ਨੇ।
ਹਾਂਜੀ।
ਮੈਨੂੰ ਲੱਗਦਾ ਸਾਡੇ ਯੂਥ ਨੂੰ ਵੱਧ ਤੋਂ ਵੱਧ ਪੜ੍ਹਨਾ ਚਾਹੀਦਾ। ਪੜ੍ਹ ਲਿਖ ਕੇ ਜਿਨ੍ਹਾਂ ਕੋਲ ਜ਼ਮੀਨਾਂ ਨੇ ਉਹਨਾਂ ਨੂੰ ਖੇਤੀ ਵੱਲ ਧਿਆਨ ਦੇਣਾ ਚਾਹੀਦਾ, ਜਿਨ੍ਹਾਂ ਕੋਲ ਜ਼ਮੀਨਾਂ ਨਹੀਂ ਹੈਗੀਆਂ ਪੜ੍ਹ ਲਿਖ ਕੇ ਨੌਕਰੀ ਯੋਗ ਹੋਣਾ ਚਾਹੀਦਾ। ਇੱਥੇ ਇੰਡੀਆ 'ਚ, ਪੰਜਾਬ 'ਚ ਬਹੁਤ ਕੁਛ ਆ, ਬਾਹਰ ਜਾਣ ਦੀ ਮੈਨੂੰ ਨਹੀਂ ਲੱਗਦਾ ਕੋਈ ਬਹੁਤੀ ਲੋੜ ਹੈ।
ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲਬਾਤ ਕਰਨ ਵਾਸਤੇ, ਬਹੁਤ ਬਹੁਤ ਧੰਨਵਾਦ ਜੀ।
ਹਾਂ, ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ।
ਓਕੇ।